ਰਾਤੀ ਸੌਣ ਤੋਂ ਬਾਅਦ ਅਸੀਂ ਬਹੁਤ ਸਾਰੇ ਸੁਪਨੇ ਵੀ ਦੇਖਦੇ ਹਾਂ, ਕਈ ਹਾਸੇ ਵਾਲੇ, ਕਈ ਰੋਣ ਵਾਲੇ, ਕਈਆਂ ਦੇ ਵਿੱਚ ਅਸੀਂ ਰਾਜੇ ਬਣ ਜਾਂਦੇ ਹਾਂ, ਕਈਆਂ 'ਚ ਭਿਖਾਰੀ, ਕਈ ਨਾਲ ਰਹਿਣ ਵਾਲੇ ਜੀਵ ਸਾਡੇ ਸੁਪਨਿਆਂ ਦੇ ਵਿੱਚ ਵਿਛੜ ਜਾਂਦੇ ਆ ਤੇ ਕਈ ਵਿਛੜੇ ਹੋਏ ਜੀਵ ਵੀ ਅਸੀਂ ਸੁਪਨਿਆਂ ਦੇ ਵਿੱਚ ਦੇਖਣੇ ਸ਼ੁਰੂ ਕਰ ਦਿੰਦੇ ਹਾਂ। ਪਰ ਜਿਵੇਂ ਹੀ ਅਸੀਂ ਰਾਤ ਤੋਂ ਸੌਣ ਤੋਂ ਬਾਅਦ ਜਦੋਂ ਸਵੇਰੇ ਉੱਠਦੇ ਹਾਂ ਤੇ ਸਾਨੂੰ ਪਤਾ ਲੱਗਦਾ ਜੋ ਕੁਝ ਵੀ ਆਪਾਂ ਦੇਖਿਆ ਸੀਗਾ, ਇਹ ਝੂਠ ਸੀ। ਕਿਉਂ? ਸੁਪਨਾ ਸੀ, ਝੂਠ ਸੀ। ਜੇ ਆਪਾਂ ਚਾਹੀਏ ਕਿ ਦੁਬਾਰਾ ਸੋ ਕੇ ਪੁਰਾਣੇ ਸੁਪਨੇ ਨੂੰ ਹੀ ਕੰਟੀਨਿਊ ਕੀਤਾ ਜਾਏ ਤੇ ਐਵੇਂ ਨਹੀਂ ਹੁੰਦਾ। ਇਸੇ ਤਰੀਕੇ ਨਾਲ ਗੁਰਬਾਣੀ ਗੁਰੂ ਜੀ ਸਾਨੂੰ ਸਮਝਾਉਂਦੇ ਨੇ ਕਿ ਸੰਸਾਰ ਦੇ ਵਿੱਚ ਤੇਰਾ ਮਨ ਵੀ ਸੁੱਤਾ ਹੋਇਆ ਹੈ ਤੇ ਸੁੱਤਾ ਹੋਇਆ ਮਨ ਸੰਸਾਰ ਦੇ ਵਿੱਚ ਆਕਾਰਾਂ ਨੂੰ ਦੇਖ ਰਿਹਾ ਹੈ, ਦ੍ਰਿਸ਼ਟਮਾਨ ਨੂੰ ਦੇਖ ਰਿਹਾ ਹੈ ਤੇ ਇਹ ਵੀ ਤੇਰੇ ਮਨ ਦੇ ਲਈ ਸਭ ਕੁਝ ਸੁਪਨੇ ਦੇ ਨਿਆਈ ਹੈ, ਇਹ ਝੂਠ ਹੈ। ਕਿਉਂ? ਕਿਉਂਕਿ ਮਨ ਜੇ ਚਾਹੇ ਅਗਲੇ ਦਿਨ ਵੀ ਸੰਸਾਰ ਦੇ ਵਿੱਚ ਉਵੇਂ ਹੀ ਹਰ ਮੂਮੈਂਟ ਨੂੰ ਇੰਜੋਏ ਕਰੇ ਤੇ ਇਹ ਪੋਸੀਬਲ ਨਹੀਂ ਹੈ। ਜਿਹੜਾ ਮੂਮੈਂਟ ਨਿਕਲ ਗਿਆ, ਉਸ ਨੂੰ ਹੂਬਹੂ ਦੁਬਾਰਾ ਉਹ ਇੰਜੋਏ ਕਰ ਹੀ ਨਹੀਂ ਸਕਦਾ, ਚਾਹੇ ਚੰਗਾ ਹੋਵੇ ਜਾਂ ਮਾੜਾ। ਤਾਂ ਹੀ ਗੁਰਬਾਣੀ ਗੁਰੂ ਜੀ ਸਮਝਾਉਂਦੇ ਨੇ, ਜਿਵੇਂ ਤੂੰ ਰਾਤੀ ਸੌਣ ਤੋਂ ਬਾਅਦ ਸੁਪਨਾ ਦੇਖਦਾ ਹੈ, ਏ ਮੇਰੇ ਮਨਾ, ਸੰਸਾਰ ਦੇ ਵਿੱਚ ਜੋ ਕੁਝ ਵੀ ਤੂੰ ਦ੍ਰਿਸ਼ਟਮਾਨ ਨੂੰ ਦੇਖ ਰਿਹਾ ਹੈ, ਇਹ ਵੀ ਤੇਰੇ ਲਈ ਸੁਪਨਾ ਹੈ। ਮਨ ਦੇ ਲਈ ਪਰਮੇਸ਼ਰ ਤੋਂ ਬਿਨਾਂ ਸਭ ਕੁਝ ਹੀ ਝੂਠ ਹੈ।
ਨਾਨਕ ਬਿਨ ਭਗਵਾਨ।